ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਆਪਣਾ ਨਵਾਂ ਵਲੌਗ। ਹੱਸੀ ਜਾਓ ਜੀ। ਇਹ ਕੀਰਤ ਦੀ ਡਿਮਾਂਡ ਉੱਤੇ ਅਸੀਂ ਬਣਾਉਣ ਲੱਗੇ ਹਾਂ ਜੀ ਰਾਮ ਲੱਡੂ। ਇਹ ਚਟਨੀ ਦਾ ਸਮਾਨ, ਇਹ ਇਮਲੀ ਹੈ ਜੀ, ਇਹਨੂੰ ਮੈਂ ਸਵੇਰੇ ਉਬਾਲਾ ਦੇ ਕੇ ਤੇ ਰੱਖ ਦਿੱਤਾ ਸੀ। ਤੇ ਇਹ ਚਟਨੀ ਅਸੀਂ ਇਹਦੇ ਵਿੱਚ ਪਾਉਣ ਲਈ, ਇਹ ਹੋ ਗਿਆ ਪਿਆਜ਼, ਕੁੱਟਿਆ ਹੋਇਆ ਜੀਰਾ, ਇਹ ਹੋ ਗਿਆ ਜੀ ਗੁੜ।
ਕੁੱਟਿਆ ਹੋਇਆ ਗੁੜ।
ਤੇ ਇਹ ਕੀਰਤ ਨੇ ਕੱਦੂਕਸ਼ ਕੀਤੀ ਹੈ ਜੀ ਮੂਲੀ। ਚੁਕੰਦਰ ਵੀ ਪਾ ਸਕਦੇ ਆ, ਗਾਜਰ ਵੀ ਪਾ ਸਕਦੇ, ਪਰ ਉਹ ਇਹਨੂੰ ਪਸੰਦ ਨਹੀਂ। ਤੇ ਇਹ ਵੀ ਮੈਂ ਸਵੇਰ ਦੀ ਭਿੰਤੀ ਹੋਈ ਆ ਜੀ ਦਾਲ, ਇਹਨੂੰ ਵੀ ਗ੍ਰਾਈਂਡ ਕਰਕੇ ਫੇਰ ਬਣਨੇ ਇਹਦੇ ਲੱਡੂ ਫਰਾਈ ਕਰਕੇ। ਪਹਿਲਾਂ ਬਣਾ ਕੇ ਰੱਖ ਲੈਣਾ ਸੀ ਪਾਣੀ। ਤੇ ਪਾਣੀ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਇਹ ਜਿਹੜੀ ਆ ਗਿਟਕਾਂ ਵਾ, ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਚਮਚ ਨਾਲ ਹੀ ਮੈਸ਼ ਕਰ ਲੈਣੇ ਆ। ਤੇ ਮੈਸ਼ ਕਰਕੇ ਤੇ ਇਹਨੂੰ ਹੈਂਡ ਵਾਸ਼ ਜੀ ਮੈਂ ਕੀਤੇ ਹੋਏ ਆ, ਨੇਲਸ ਵੀ ਮੇਰੇ ਕੱਟੇ ਹੋਏ ਆ ਐਂਡ ਹੈਂਡ ਵਾਸ਼ ਵੀ ਕੀਤੇ ਹੋਏ ਆ, ਤੇ ਇਸ ਕਰਕੇ ਮੈਂ ਇਹਨਾਂ ਨਾਲ ਕਰੂੰਗੀ, ਇਹਨੂੰ ਨਿਚੋੜੂੰਗੀ। ਕੀਰਤ ਨੂੰ ਹਾਸਾ ਹੀ ਆਈ ਜਾਂਦਾ। ਕੀਰਤ ਨਾ ਬਣਾ ਲੈਂਦੇ, ਫਿਰ ਫਾਇਦਾ ਨਹੀਂ ਕੋਈ। ਤੇ ਇਹ ਗਿਟਕਾਂ ਜੀ ਆਪਾਂ ਅੱਡ ਕੱਢ ਦਿੰਨੇ ਆ। ਮੀਂਹ ਸਾਡੇ ਪੈਂਦੇ ਆ ਜੀ ਕੱਲ੍ਹ ਦਾ, ਰਾਤ ਰੁਕਿਆ ਰਿਹਾ ਤੇ ਹੁਣ ਫੇਰ ਸਵੇਰ ਦਾ ਬਹੁਤ ਤੇਜ਼ ਮੀਂਹ ਆ।
ਮਾਸੀ ਨੇ ਮੀਂਹ 'ਚ ਕੱਪੜੇ ਸੁਕਾਤੇ।
ਮੈਨੂੰ ਮੀਂਹ ਚੋਂ ਕੱਪੜੇ ਲਾਹੁਣ ਦਾ ਚੇਤਾ ਭੁੱਲ ਗਿਆ, ਅੰਦਰ ਚਲੇ ਗਈ। ਸ਼ਰਾਟਾ ਇੰਨੀ ਤੇਜ਼ ਆਇਆ, ਮੇਰਾ ਹੌਸਲਾ ਹੀ ਨਹੀਂ ਪਿਆ ਲਾਵਾਂ। ਮੈਂ ਭਿੱਜੀ ਜਾਣ ਦਿੱਤੇ। ਹੁਣ ਮੈਂ ਲਾਹ ਕੇ ਕੁਰਸੀ ਤੇ ਰੱਖੇ ਸੀ, ਸ਼ਾਮ ਨੂੰ ਫੇਰ ਪਾਣੀ ਧਾਣੀ ਕੱਢ ਕੇ ਫੇਰ ਸੁਕਾ ਕੇ ਫੇਰ ਅੰਦਰ ਪਾਉਂਗੀ, ਉਧਰ ਲੈਂਟਰ ਥੱਲੇ ਦੂਜੇ ਵਿਹੜੇ 'ਚ, ਹਨਾ। ਕੀਰਤ ਰੌਲਾ ਪਾਈ ਜਾਂਦੀ, ਮਾਸੀ ਨੇ ਮੀਂਹ 'ਚ ਕੱਪੜੇ ਸੁਕਾਤੇ। ਇਦਾਂ ਹੀ ਆ, ਬੜੇ ਬੜੇ ਲੋਗ ਐਸੇ ਕਰਦੇ ਆ, ਬੜੇ ਲੋਕ, ਉਹ ਕਿਹੜੇ ਟੈਲੈਂਟਡ ਲੋਕ। ਕੀਰਤ ਨੂੰ ਹੈਂਡ ਵਾਸ਼ ਕਰ ਲੈਂਦਾ ਮੈਂ ਇੱਕ ਰੁਪਏ। ਇਹ ਜਿਹੜਾ ਪਾਣੀ ਆ, ਇਹਨੂੰ ਪਾ ਲਾਂਗੇ ਐਸੇ ਡੋਂਗੇ ਦੇ ਵਿੱਚ। ਕਿਤੇ ਕਿਤੇ ਹੈਗੀ ਆ ਇਮਲੀ, ਆ ਰਹਿ ਗਿਆ ਉਹਦੇ ਥੱਲੇ ਬਸ।
ਨਹੀਂ, ਉਹ ਤਾਂ ਡਿੱਗੀ ਨਹੀਂ ਸੀ ਮੈਨੂੰ ਲੱਗਾ।
ਤੇ ਇਹਦੇ ਵਿੱਚ ਪਾ ਲਾਂਗੇ ਜੀ ਹੁਣ ਆਪਾਂ ਗੁੜ, ਕੁੱਟਿਆ ਹੋਇਆ ਜੀਰਾ ਤੇ ਪਿਆਜ਼। ਇਹਨੂੰ ਪਾ ਲਈਏ ਜੀ ਪਹਿਲਾਂ ਗੁੜ।
ਸਾਰਾ ਕੁਝ ਇਕੱਠਾ।
ਖੱਟਾ ਮਿੱਠਾ ਪਾਣੀ ਹੋ ਜਾਊਗਾ ਨਾ, ਫਿਰ ਟੇਸਟੀ ਲੱਗੂਗਾ। ਜੇ ਕੱਲਾ ਖੱਟਾ ਖੱਟਾ ਕੱਲੇ ਨਾਲ ਉਹ ਖੱਟੇ ਖੱਟੇ ਹੋ ਜਾਣੇ ਆ ਨਾ, ਮੂੰਹ ਦਾ ਸਵਾਦ ਵੀ ਖਰਾਬ ਹੋ ਜਾਣਾ। ਕੀਰਤ, ਇਹਨੂੰ ਉੱਥੇ ਰੱਖ।
ਕਈ ਉੱਦਾਂ ਵੀ ਖਾ ਲੈਂਦੇ ਆ ਨਾ, ਪਾਣੀ ਤੋਂ ਬਗੈਰ ਸੌਸ ਚਟਨੀ ਖਾ ਕੇ।
ਲਓ ਜੀ, ਜਦ ਤੱਕ ਗੁੜ ਪਿਆ ਰਹਿਣਾ, ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਖੁਰ ਜਾਣਾ। ਹੁਣ ਇਹਦੇ ਵਿੱਚ ਪਾ ਲਈਏ ਜੀ ਪਿਆਜ਼, ਨਾਲੇ ਪਾ ਦਿੰਦੇ ਜੀਰਾ। ਸਾਰਾ ਕੁਝ
ਆ ਤਾਂ ਗਿਆ ਹੋਇਆ ਸੀ ਥੱਲੇ, ਨਾਲ ਹੀ ਪਾਉਣਾ ਸੀ।
ਹੈ ਆ ਤਾਂ ਗਿਆ ਸੀ, ਨਾਲ ਹੀ ਪੈਣਾ ਸੀ। ਦੇਖ ਲਓ ਜੀ ਨਿਆਣਿਆਂ ਦੇ ਹਾਲ, ਭਾਂਡੇ ਵੀ ਸੁੱਕਣਾ ਕਿੰਨੇ ਹੀ ਹੋ ਜਾਣੇ। ਵਿੱਚ ਪਾ ਲਈਏ ਜੀ ਮੂਲੀਆਂ।
ਰਾਮ ਲੱਡੂ ਚ ਮੂਲੀ ਵੀ ਪੈਂਦੀ ਹੈ?
ਹਾਂ, ਜਿੱਦਾਂ ਪੈਂਦੀ ਨੀ ਉਹਦੇ ਵਿੱਚ, ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਕੀਰਤ ਉਹਨੂੰ, ਟਿੱਕੀ।
ਟਿੱਕੀ।
ਇਹ ਪਾ ਲਈਆਂ ਜੀ ਆਪਾਂ ਮੂਲੀਆਂ ਤੇ ਮੂਲੀ ਆਪਾਂ ਪਾ ਲਈ ਤੇ ਦੇਗੀ ਮਿਰਚ ਪਾਉਣੀ ਆ ਆਪਾਂ, ਲਾਲ ਮਿਰਚ ਨਹੀਂ, ਦੂਜੀ ਮਿਰਚ ਨਹੀਂ। ਚਾਟ ਮਸਾਲਾ ਕੀਰਤ ਕੱਢੀ ਉਹਦੇ ਵਿੱਚ ਪਿਆ। ਇੰਨੀ ਦੇਗੀ ਮਿਰਚ ਨਹੀਂ ਪਾਉਣੀ, ਬਸ ਬਹੁਤ ਇੰਨੀ ਬਸ। ਇਹ ਦੇਗੀ ਮਿਰਚ ਪਾਤੀ ਜੀ। ਚਾਟ ਮਸਾਲਾ ਪਾ ਲਈਏ ਕਿ ਨਾ ਪਾਈਏ?
ਪਾ ਲਓ।
ਮੈਂ ਕਹਿੰਦੀ ਕਾਲਾ ਨਮਕ ਪਾ ਲਈਏ।
ਦੋ ਹੀ ਚੀਜ਼ਾਂ ਸੀ।
ਇਹ ਜੀ ਅਸੀਂ ਉੱਥੋਂ ਸ਼ਾਹਕੋਟ ਤੋਂ ਲੈ ਕੇ ਆਏ ਸੀ ਕਾਲਾ ਲੂਣ ਕਾਲੀ ਮਿਰਚ ਵਾਲਾ, ਤੇ ਨਿੱਕੀ ਜਿਹੀ ਡੱਬੀ ਲੱਭ ਕੇ ਤੇ ਉਹ 'ਚ ਪਾਉਣੀ ਆ ਇਹਨੂੰ। ਇਹ ਜੀ ਇੰਨਾ ਕੁ ਪਾ ਲਈਏ ਕਾਲਾ ਲੂਣ। ਇਹ ਲੈ ਕੇ ਆਏ ਸੀ ਜੀ ਅਸੀਂ ਕੱਲ ਸਾਰਾ ਸਮਾਨ ਲੈ ਕੇ ਆਏ ਸੀ ਚਾਟ ਮਸਾਲਾ। ਇਹਦੇ ਤਾਂ ਅਲਮਾਰੀ ਚੋਂ ਗ੍ਰਾਈਂਡਰ ਕੱਢ ਕੇ ਲੈ ਕੇ ਆਈ ਥੱਲੇ। ਲਓ ਜੀ, ਇਹ ਆਪਣੇ ਰਾਮ ਲੱਡੂਆਂ ਵਾਸਤੇ ਚਟਨੀ ਹੋ ਗਈ ਤਿਆਰ। ਤਾਂ ਪਹਿਲਾਂ ਮੈਨੂੰ ਚੈੱਕ ਕਰ ਲੈਣੀ ਆ।
ਚਟਨੀ ਹੈ ਉਹ?
ਹਾਂ, ਇਹਦੇ ਵਿੱਚ ਡਿਪ ਕਰਨੇ ਉਹ ਰਾਮ ਲੱਡੂ।
ਮੈਨੂੰ ਲੱਗਾ ਇਹਦੇ ਨਾਲ ਉਹ ਗੁੰਨਣਾ ਹੈ ਉਹ।
ਗੁੰਨਣਾ।
ਨਹੀਂ।
ਇੱਕ ਮਿੰਟ ਚੈੱਕ ਕਰ ਲੈਂਦੇ, ਪਤਾ ਨਹੀਂ ਭੰਨ ਦੇਣਾ। ਇਹ ਆ ਜੀ ਦਲੀ ਮੂੰਗੀ ਤੇ ਵੀਡੀਓ ਨਹੀਂ ਬਣਾਉਣ ਦਿੰਦੇ ਇਹਨੂੰ, ਵੀਡੀਓ ਬਣਾਉਣ ਲੱਗੇ ਹਾਸਾ ਹੀ ਜਾਂਦਾ। ਕਾਮ ਕੂਲ। ਇਹ ਜੀ ਸਵੇਰ ਦੀ ਭਿਉਂਤੀ ਹੋਈ ਦਲੀ ਮੂੰਗੀ ਤੇ ਦਲੇ ਛੋਲੇ, ਹੁਣ ਇਹਨਾਂ ਨੂੰ ਪੀਸ ਲੈਣਾ ਹੈ। ਬੱਲੇ ਕੀਰਤ ਤੇਰੇ। ਹੁਣ ਮੈਨੂੰ ਪੀਸ ਲੈਣ ਦਿਓ। ਇਹਦੇ ਵਿੱਚ ਜੀ ਆਪਾਂ ਪਾਉਣਾ ਹੈਗਾ ਥੋੜਾ ਜਿਹਾ ਲੂਣ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਲੂਣ, ਮਸਾਲਾ ਤੇ ਹਰੀ ਮਿਰਚ।
ਹਲਦੀ।
ਨਹੀਂ, ਤੂੰ ਸਾਬਤੀਆਂ ਲੈ ਕੇ ਆ। ਆ ਮੈਂ ਮਿਰਚ ਵਿੱਚ ਪਾ ਦਿੰਦੇ ਜੀ ਹਰੀ ਮਿਰਚ।
ਇਹ ਤਾਂ ਲਾਲ ਆ।
ਯਾਰ, ਲਾਲ ਮਿਰਚ ਹਰੀ ਨਹੀਂ ਹੁੰਦੀ? ਮੈਨੂੰ ਪਾਗਲ ਕਰਤਾ ਅੱਜ ਨਿਆਣਿਆਂ ਨੇ।
ਲੋ ਮਾਸੀ, ਅੱਗ ਲਾ।
ਇਹਨੂੰ ਧੋਵੋ, ਇਹਨੂੰ ਧੋਵੋ ਮੈਡਮ ਜੀ। ਇੰਨੀਆਂ ਮਿਰਚਾਂ ਕੀ ਕਰਨੀਆਂ ਸੀ ਪਹਿਲਾਂ ਤੇ ਇਹ ਦੱਸ।
ਅੱਗ ਲਾਉਣੀ ਸੀ।
ਹੁਣ ਇਹਨਾਂ ਨੂੰ ਧੋ, ਇਹਨੂੰ ਕਰ ਲਈਏ ਗ੍ਰਾਈਂਡ। ਰੁਕ ਜਾ ਇੱਕ ਮਿੰਟ ਵੀਰ। ਇਹ ਜੀ ਮੈਂ ਗ੍ਰਾਈਂਡ ਕਰ ਲਈ ਆ ਦਾਲ, ਤੇ ਹੁਣ ਥੋੜਾ ਕੁ ਚਿਰ ਮੈਂ ਇਹਨੂੰ ਇਦਾਂ ਉਹ ਕਰ ਲੂੰਗੀ, ਕੀ ਕਹਿੰਦੇ ਇਹਨੂੰ ਮਨੀ, ਫੈਂਟਣਾ, ਫੈਂਟ ਲੂੰਗੀ, ਜਿੱਦਾਂ ਨਿਆਣੇ ਨਹੀਂ ਫੈਂਟੀ ਦੇ ਹੁੰਦੇ, ਫੈਂਟੀ ਦੇ ਨਿਆਣੇ। ਇਹ ਕੜਾਈ ਜੀ ਆਪਣੀ ਹੁੰਦੀ ਅੱਗ। ਨਿਆਣਿਆਂ ਨਾਲ ਦੇਖੋ ਵੀਡੀਓ ਬਣਾਉਣ ਦਾ ਨਤੀਜਾ, ਹੋਏ ਰੱਬਾ, ਅੱਜ ਤਾਂ ਮੈਨੂੰ ਝਟਕੇ ਹੀ ਲੱਗਣ ਦੇ ਸੱਚੀ, ਕਦੀ ਇਧਰੋਂ ਕਦੀ ਉਧਰੋਂ।
ਡਿੱਗਿਆ ਪਰ ਇੱਕ ਥਾਲੀ।
ਸਾਰੇ ਸਿੱਟ ਦੇ ਫੇ। ਇਹ ਜੀ ਮੈਂ ਕਰ ਲਈ ਆ ਦਾਲ, ਤੇ ਇਹ ਮੈਂ ਸਰੋਂ ਦੇ ਤੇਲ 'ਚ ਨਹੀਂ ਬਣਾਉਣੇ, ਇਹ ਰਿਫਾਈਨਡ 'ਚ ਬਣਾਉਣੇ, ਕਿਉਂਕਿ ਸਰੋਂ ਦੇ ਤੇਲ ਦੀ ਉਹ ਸਮੈਲ ਆਉਣੀ ਫਿਰ।
ਰਿਫਾਈਨਡ।
ਇਹ ਸਾਡੀ ਕੁੜੀ ਨਹੀਂ ਖਾਂਦੀ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਪਰ ਇਹ ਕੁੜੀ ਨੂੰ ਬਹੁਤ ਪ੍ਰੋਬਲਮ ਸਾਡੀ ਨੂੰ, ਕੀਰਤ ਨੂੰ। ਸੋ ਆਪਾਂ ਰਿਫਾਈਨਡ 'ਚ ਬਣਾਵਾਂਗੇ, ਜਦ ਕਿ ਮੈਨੂੰ ਰਿਫਾਈਨਡ ਬਿਲਕੁਲ ਹੈਲਦੀ ਨਹੀਂ ਲੱਗਦਾ, ਤਾਂ ਮੈਂ ਇਹਦੇ ਖਿਲਾਫ ਹਾਂ। ਸਿਰਫ ਇਹਦਾ ਕਰਕੇ ਬਣਾਉਣ ਲੱਗੀ ਮੈਂ ਇਹਦੇ ਵਿੱਚ, ਕੀਰਤ ਕਰਕੇ। ਤਾਂ ਮਨੀ ਦੀ ਦਾਦੀ ਵੀ ਪੂੜੀਆਂ ਪਾੜੀਆਂ ਜੋ ਬਣਾਉਣੀਆਂ ਹੁੰਦੀਆਂ ਇਹ 'ਚ ਬਣਾਉਂਦੇ ਹੁੰਦੇ ਰਿਫਾਈਨਡ 'ਚ। ਇਹ ਜੀ ਤੇਲ ਹੋ ਗਿਆ ਗਰਮ, ਤੇ ਇਹਨੂੰ ਟ੍ਰਿਕ ਜਿਹੜਾ ਕਿ ਇਹਦੇ ਨਾਲ ਨਾ ਚੁੰਬੜੇ, ਹੱਥ ਗੰਦੇ ਕਰਨ ਨਾਲੋਂ ਚਮਚੇ ਨੂੰ ਪਹਿਲਾਂ ਇਹਦੇ ਵਿੱਚ ਡਿਪ ਕਰ ਲਓ। ਠੀਕ ਹੈ ਮਨੀ, ਦੇਖੀ ਕਰ ਲਿਆ ਨਾ?
ਕਰ ਲਿਆ ਜੀ।
ਤੇ ਹੁਣ ਇਹਦੇ ਉੱਤੇ ਪਾਓ ਥੋੜੀ ਜਿਹੀ ਇਹੋ।
ਜ਼ਿਆਦਾ ਥੋੜਾ ਨਹੀਂ ਪਾ ਲਿਆ?
ਹਾਂ, ਛੋਟੇ ਛੋਟੇ ਬਣਨੇ ਆ, ਉਹ ਫੁੱਲਣੇ ਵੀ ਤਾਂ ਹੈ ਹੀ ਆ। ਇਹਦੇ ਨਾਲ ਫਿਰ ਨਾ ਨਾਲ ਨਹੀਂ ਚੁੰਬੜਦਾ ਬੈਟਰ।
ਉਹ ਨਾ ਚੁੰਬੜ ਜਾਣ ਥੱਲੇ।
ਕਿਤੇ ਨਹੀਂ ਜਾਣੇ। ਜਦੋਂ ਮੈਂ ਕੁਝ ਬਣਾਉਣਾ ਹੁੰਦਾ, ਇਹ ਮੁੰਡਾ ਮੈਨੂੰ ਪਹਿਲਾਂ ਡਰਾਉਂਦਾ। ਕੋਈ ਕਿਤੇ ਨਹੀਂ ਜਾਣੇ, ਨਾ ਨਾਲ ਚੁੰਬੜਨੇ, ਵਧੀਆ ਬਣਨੇ ਸਾਰੇ। ਦੇਖ ਲਾ, ਆਪਾਂ ਇਦਾਂ ਦੀਆਂ ਚੀਜ਼ਾਂ ਬਣਾਈ ਦੀਆਂ ਨਹੀਂ, ਕੀਰਤ ਆਈ ਤੇ ਆਪਾਂ ਨੂੰ ਇਦਾਂ ਦੇ ਕੰਮ ਕਰਨ ਲਾਤਾ। ਆਪਾਂ ਹੈਲਦੀ ਬਣਾਈ ਦੀਆਂ ਹਨਾ, ਇਹ ਵੀ ਉਦਾਂ ਤਾਂ ਹੈਲਦੀ ਆ, ਮੂੰਗੀ ਆ ਤੇ ਚਣੇ ਆ, ਪਰ ਫਰਾਈ ਫਰੂਈ ਕਰਨ ਵਾਲੇ ਕੰਮ ਆਪਾਂ ਘੱਟ ਕਰਦੇ ਆ ਹਨਾ।
ਹੂੰ।
ਲੈ, ਕੜਾਹੀ ਨਾਲੋਂ ਵੱਡਾ ਮੇਰਾ ਆਹ ਛਾਨਣੀ। ਹੁਣ ਇਹ ਲਾਲ ਹੋ ਲੈਣ, ਲਾਲ ਮੀਨਸ ਕਿ ਗੋਲਡਨ ਬਰਾਊਨ ਜਿਹੇ। ਉੱਦਾਂ ਨਾ ਕਿਸੇ ਉਹ ਲੈ ਕੇ ਨਾ, ਉਹ ਕੋਈ ਲਿਫਾਫਾ ਜਿਹੜਾ ਹੁੰਦਾ, ਉਹਦੇ ਵਿੱਚ ਭਰ ਕੇ ਇੱਦਾਂ ਇੱਦਾਂ ਕਰਕੇ ਵੀ ਨਹੀਂ ਕੱਢ ਸਕਦੇ?
ਉਹ ਤਾਂ ਜਲੇਬੀਆਂ ਕੱਢਤੀਆਂ ਫਿਰ।
ਨਹੀਂ ਨਹੀਂ, ਵੱਡਾ ਕੱਟੀ ਦਾ ਥੋੜਾ ਐ ਟਕ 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 ਟਕ।
ਜ਼ਿਆਦਾ ਨਾ ਨਿਕਲ ਜਾਵੇ।
ਕੀਰਤ ਨੂੰ ਆਪਾਂ ਡਰਾਵਾਂਗੇ ਪਹਿਲਾਂ, ਆਪਾਂ ਕਹਿਣਾ ਖਰਾਬ ਹੋ ਗਏ ਸਾਰੇ। ਸਹੀ ਕਿ ਨਹੀਂ?
ਹੂੰ।
ਨਹੀਂ ਮਨੀ, ਮੈਨੂੰ ਪਾਣੀ 'ਚ ਇਹਨਾਂ ਨੂੰ ਡਿਪ ਕਰਨ ਦੇਈ ਪਹਿਲਾਂ। ਉਹਦੇ ਨਾਲ ਪਤਾ ਕੀ ਹੁੰਦਾ, ਜਿਹੜਾ ਇਹ ਉਹ ਆਇਲ ਆ ਨਾ, ਉਹ ਨਿਕਲ ਜਾਂਦਾ।
ਮੈਂ ਆਇਲ ਖਾ ਲੂੰ ਪਰ ਗਿੱਲੇ ਨਹੀਂ ਖਾਣੇ।
ਗਿੱਲੇ ਥੋੜੀ, ਫਿਰ ਉਹਨਾਂ ਨੂੰ ਨਿਚੋੜੀ ਦਾ, ਨਿਚੋੜ ਕੇ ਜਿੱਦਾਂ ਭੱਲੇ ਕਰੀਦੇ ਆ, ਫਿਰ ਉਹਨਾਂ 'ਚ ਪਾਈਦਾ। ਚੱਲ ਤੁਹਾਡੇ ਜਿੱਦਾਂ। ਤੇ ਇਹ ਜੀ ਗੋਲਡਨ ਬਰਾਊਨ ਹੋ ਗਏ ਆ, ਕਿੰਨੇ ਸੋਹਣੇ ਹੋਏ ਨਾ।
ਹੂੰ।
ਗੋਲਡਨ ਬਰਾਊਨ ਹੋ ਗਏ ਆ ਜੀ ਆਪਣੇ ਰਾਮ ਲੱਡੂ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਾਂਗੇ ਜੀ ਇਹਦੇ ਵਿੱਚ। ਇਹਦੇ ਨਾਲ ਇਦਾਂ ਤੇਲ ਜਿਹੜਾ ਐਦਾਂ ਬਾਸਕਟ ਇਹ ਤੇਲ ਜਿਹੜਾ ਉਹ ਥੱਲੇ ਨਿਚੜ ਜੂਗਾ। ਫੋਰਨਰ ਬਾਸਕਟ ਹੈ ਉਹ। ਉਧਰ ਹੈ ਨਾ ਹਜੇ ਵੇਟ ਜ਼ਿਆਦਾ। ਹਾਂ, ਤੇ ਚਲੋ ਜੀ, ਇਦਾਂ ਹੀ ਕਰਕੇ ਪਹਿਲਾਂ ਮੈਂ ਸਾਰੇ ਕੱਢ ਲੈਣੀ ਆ ਤੇ ਬਾਕੀ ਦਾ ਜਿਹੜਾ ਨੈਕਸਟ ਫੇਰ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਮੈਂ ਕੱਢ ਲਾਂ ਸਾਰਾ। ਇਹ ਜੀ ਮੈਂ ਪਾਣੀ ਥਾਣੀ, ਉਹ ਪਾਣੀ ਥਾਣੀ ਕਹੀ ਜਾਂਦੀ, ਮਤਲਬ ਕਿ ਪਾਣੀ ਜਿਹੜਾ ਮੈਂ ਪਾ ਕੇ ਉਹ 'ਚ ਡਿਪ ਕਰ ਦਿੱਤੇ ਆ। ਇਹਦੇ ਨਾਲ ਫਿਰ ਜਿਹੜਾ ਐਕਸਟਰਾ ਆਇਲ ਆ ਉਹ ਨਿਕਲ ਜੂਗਾ ਇਹਦੇ ਵਿੱਚੋਂ। ਮਨਵੀਰ ਤਾਂ ਮੰਨਦਾ ਨਹੀਂ, ਬਟ ਮੈਂ ਇੰਨਾ ਤੇਲ ਜਿਹੜਾ ਉਹ ਬੱਚਿਆਂ ਨੂੰ ਨਹੀਂ ਖਵਾ ਸਕਦੀ, ਖਾਸ ਕਰ ਇਹ ਵਾਲਾ ਰਿਫਾਈਨਡ ਆਇਲ। ਤੇ ਇਸ ਕਰਕੇ ਮੈਂ ਇਹਨਾਂ ਨੂੰ ਪਾਣੀ 'ਚ ਡਿਪ ਕਰ ਦਿੱਤਾ। ਵੈਸੇ ਵੀ ਪਾਣੀ 'ਚ ਡਿਪ ਕਰਦੇ ਹੀ ਆ, ਕਈ ਨਹੀਂ ਵੀ ਕਰਦੇ। ਤੇ ਫਿਰ ਇਹਨਾਂ ਨੂੰ ਆਪਾਂ ਹੱਥ ਨਾਲ ਨਿਚੋੜ ਕੇ ਫਿਰ ਪਾਵਾਂਗੇ ਇਮਲੀ ਵਾਲੇ ਪਾਣੀ 'ਚ ਉਸੇ। ਇਹਦੇ ਨਾਲ ਜਿਹੜਾ ਇਹ ਹੁੰਦਾ ਵਾ ਵੀ ਆ ਜਿਹੜਾ ਤੇਲ ਹੈ ਨਾ ਉੱਤੇ ਸਾਰਾ ਰਿਫਾਈਨਡ, ਇਹ ਨਿਕਲ ਜਾਂਦਾ, ਨਹੀਂ ਤਾਂ ਤੁਹਾਡੇ ਅੰਦਰ ਜਾਣਾ ਹੈ ਸਾਰਾ।
ਹੂੰ।
ਇਹਨੂੰ ਐਦਾਂ ਉਹ ਕਰ ਲਈਦਾ ਹੁੰਦਾ, ਜਿੱਦਾਂ ਭੱਲੇ, ਜਿਹੜੇ ਭੱਲੇ ਉਹ ਵੀ ਇਦਾਂ ਹੀ ਹੁੰਦੇ ਕਿ ਦਾਲ ਦੇ ਅਲਸੀ ਦੇ ਵੀ ਭੱਲੇ ਬਣਾਉਂਦੇ ਹੀ ਆ। ਹਾਏ ਕਿ ਗਰਮ ਹੈ ਨਾ ਵਿੱਚੋਂ, ਹੱਥ ਸੜਦਾ। ਸਿੱਧੇ ਵੀ ਪਾਉਣੇ, ਸਿੱਧੇ ਵੀ ਪਾ ਲਓ, ਉਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਇੰਨਾ ਆਇਲ ਖਾ ਸਕਦੇ ਆ ਤਾਂ ਪਾ ਲਓ। ਚਲ ਨਿਚੋੜ ਲੈਂਦਾ ਹੁਣ ਸਾਰਾ। ਹੁਣ ਸਭ ਤੋਂ ਪਹਿਲਾਂ ਜੀ ਕੀਰਤ ਕਰੂਗੀ ਟੇਸਟ। ਕਿੰਨੇ ਬਣਾ ਲਏ ਅਸੀਂ, ਹਜੇ ਕਿੰਨੇ ਅਸੀਂ ਫਰਿੱਜ 'ਚ ਰੱਖ ਦਿੱਤੇ, ਹੁਣ ਦਹੀਂ 'ਚ ਪਾ ਲਾਂਗੇ ਨਾ ਕੀਰਤ।
ਬਸ ਬਾਅਦ ਚ
ਟੇਸਟ ਕਰਕੇ ਦਿਖਾਓ। ਆਪਾਂ ਦੋਨੇ ਕਰਦੇ ਟੇਸਟ, ਇਹ ਟੇਸਟ ਕਰਕੇ ਦਿਖਾਉਂਦੇ ਆ।
ਨੰਬਰ ਵੀ ਦਵਾਂਗੇ ਤਾਂ।
ਨੰਬਰ ਵੀ ਦਊਂਗੀ, ਤੂੰ ਮੈਨੂੰ ਜ਼ੀਰੋ ਹੀ ਦੇਣਾ। ਪਾਣੀ ਆਉਂਦਾ ਮੂੰਹ 'ਚ।
ਖੱਟੇ ਜ਼ਿਆਦੇ ਆ, ਮਿੱਠਾ ਘੱਟ ਪਾਇਆ ਨਾ ਆਪਾਂ।
10 out of 9.5।
ਪਰ ਟੇਸਟੀ ਆ, not bad, ਬਹੁਤ ਸਵਾਦ ਆ। ਬਟ ਅਨਹਾਈਜੀਨ ਉਹ ਸੜਕਾਂ ਤੋਂ ਖਾਣ ਨਾਲੋਂ, ਜਿਹੜਾ ਆਪਾਂ ਸੜਕਾਂ ਤੇ ਖਾਂਦੇ ਆ ਤੇ ਉਦਾਂ ਵੀ ਕੋਈ ਉਹ ਹੱਥ ਨਹੀਂ ਸਾਫ਼ ਹੁੰਦੇ ਕੁਛ ਵੀ।
ਖੱਟੇ ਖੱਟੇ ਕਰਕੇ ਤਾਂ ਢਾਈ ਨੰਬਰ ਘੱਟ ਆ ਗਿਆ।
ਮੈਨੂੰ ਕੀਰਤ ਕਹਿੰਦੀ ਸੀ ਉੱਥੋਂ ਖਾਣੇ, ਮੈਂ ਕਿਹਾ ਨਹੀਂ, ਮੈਂ ਘਰ ਬਣਾਵਾਂ। ਜਦੋਂ ਆਪਾਂ ਉੱਥੇ ਗਏ ਸੀ, ਮੈਂ ਕਹਿੰਦੀ ਨਹੀਂ ਸੀ ਰਾਮ ਲੱਡੂ ਭਾਈ ਦੇ, ਇਸ ਕਰਕੇ ਘਰੇ ਬਣੀ ਚੀਜ਼ ਵਧੀਆ। ਪਲੀਜ਼ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ, ਪਰ ਤੁਸੀਂ ਕਿਹੜਾ ਖਾਦੇ ਆ?
ਤੁਸੀਂ ਟਰਾਈ ਕਰਕੇ ਦੇਖਿਓ।
ਤੁਸੀਂ ਵੀ ਟਰਾਈ ਕਰਕੇ ਦੇਖੋ, ਬਹੁਤ ਟੇਸਟੀ ਬਣਦੇ ਆ। ਤੇ ਚਲੋ ਜੀ, ਹੁਣ ਅਸੀਂ ਮਨੀ ਦੇ ਦਾਦਾ ਦਾਦੀ, ਮਨੀ, ਮੈਂ, ਸਾਰੇ ਜਾਣੇ ਅਸੀਂ ਖਾ ਲਈਏ
ਮੈਂ ਰਹਿ ਗਈ।
ਰਾਮ ਲੱਡੂ। ਕੀਰਤ, ਦਾਦਾ ਇੱਥੇ ਹੀ ਆ?
ਦਾਦਾ ਉਧਰ ਲੰਮੇ ਪਿਆ।
ਤਾਂ ਦਾਦੇ ਤੋਂ ਸਾਨੂੰ ਡਰ ਵੀ ਲੱਗਦਾ, ਜਦੋਂ ਸੁੱਤਾ ਹੁੰਦਾ ਅਸੀਂ ਨਹੀਂ ਠਾਈਦਾ। ਮਨੀ ਠਾਲਦਾ ਹੁੰਦਾ ਜਾਂ ਮਨੀ ਦੀ ਦਾਦੀ। ਮੈਂ ਨਹੀਂ ਆਵਾਜ਼ ਮਾਰਦੀ ਹੁੰਦੀ ਹਨਾ। ਲੈ ਕੀਰਤ, ਪਹਿਲਾਂ ਆਪਣੀ ਦਾਦੀ ਨੂੰ ਦੇ ਆ। ਆ ਲੈ, ਦਾਦੀ ਨੂੰ ਦੇ ਕੇ ਆ। ਟੇਸਟ ਪੁੱਛ ਕੇ ਵੀਡੀਓ ਬਣਾਓ ਦਾਦੀ ਦੀ।
ਇੱਕ ਦੋ।
ਇੱਕ ਦੋ ਬਾਪੂ ਨੂੰ ਖਾ ਦਿੰਦੇ ਹਜੇ।
ਤੁਸੀਂ ਖਾਓ ਪਹਿਲਾਂ, ਬਾਪੂ ਦੇਖ ਲਾਂਗੇ।
ਬੜੇ ਸਵਾਦ ਆ।
ਇਹ ਖਾਤੇ।
ਸਵਾਦ ਆ।
ਬਹੁਤ ਸਵਾਦ ਆ।
ਕੀਰਤ, ਲੈ ਆ, ਦਾਦੀ ਨੂੰ ਫੜਾ ਦੇ ਤੂੰ।
ਫੜਾਓ।
ਦਾਦੇ ਤੋਂ ਸਾਰੇ ਡਰਦੇ ਆ। ਫੜਾ ਦੇ ਕਿ ਮਨੀ ਨਾਲ ਜਾਂਦਾ, ਲੈ ਫੜ।
ਜਾਓ ਫਿਰ ਤੁਸੀਂ ਵੀ ਮਨਵੀਰ ਦੇ ਨਾਲ।
ਬਾਬੇ ਨੂੰ ਫੜਾ ਦਵਾਂ, ਵੀਡੀਓ ਰਹਿਣ ਦਿੰਦੇ ਬਣਾਉਣ, ਦਾਦੀ ਬਹੁਤ ਆ।
ਆਪੇ ਦਾਦੀ ਫੜਾ ਦੂਗੀ। ਕੀਰਤ, ਇੱਧਰ ਆ।
ਹਾਂ।
ਚੱਲ ਮਨੀ, ਤੂੰ ਨਹੀਂ ਦਿੱਤਾ ਆਪਣਾ ਰਿਵਿਊ ਦੇ। ਰਿਵਿਊ ਦਿਓ ਮਿਸਟਰ ਜੀ, ਪੁੱਤਰ ਜੀ।
ਰੁਕੋ ਜੀ, ਪਹਿਲਾਂ ਖਾ ਤਾਂ ਲੈਣ ਦਿਓ।
ਸਾਰੇ ਤਾਂ ਖਾ ਲਏ, ਰਹਿ ਕਿੰਨੇ ਗਏ? ਟੇਸਟੀ ਤਾਂ ਬਹੁਤ ਬਣੇ ਸੱਚੀ। ਥੋੜਾ ਤਾਂ ਫਰਕ ਹੁੰਦਾ ਹੀ ਆ, ਕਿਉਂਕਿ ਉਹਨਾਂ ਨੇ ਗੰਦਗੀ 'ਚ ਬਣਾਏ ਹੁੰਦੇ ਆ, ਆਪਾਂ ਸਫਾਈ 'ਚ ਬਣਾਏ ਹੁੰਦੇ ਆ, ਇਸ ਕਰਕੇ ਫਰਕ ਤਾਂ ਹੁੰਦਾ ਹੀ ਆ। ਮੈਂ ਵੀ ਖਾਦੇ, ਬਹੁਤ ਟੇਸਟੀ ਆ। ਇੱਧਰ ਦੇਖੋ, ਇੱਧਰ ਫੱਟੇ ਚੱਕ ਹੁੰਦੇ ਦੇਖੋ। ਟੇਸਟੀ ਆ।
Good job.
Good job. ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।